ਉਹਦੀ ਕੁਆਲਿਟੀ ਦਾ ਜਿਹੜਾ ਪੈਰਾਮੀਟਰ ਆ, ਉਹ ਜਿਹੜਾ ਇਹ ਹੈ ਕਿ ਉਹਦੇ ਵਿੱਚ 25 ਤੋਂ 30% ਜਿਹੜਾ ਹੈਗਾ ਸੁੱਕਾ ਮਾਦਾ ਹੋਣਾ ਚਾਹੀਦਾ, 7 ਤੋਂ 9% ਉਹਦੇ ਵਿੱਚ ਪ੍ਰੋਟੀਨ ਹੋਣੀ ਚਾਹੀਦੀ ਹੈ ਔਰ 26 ਤੋਂ 32% ਉਹਦੇ ਵਿੱਚ ਸਟਾਰਚ ਹੋਣਾ ਚਾਹੀਦਾ। ਤੇ ਬਾਕੀ ਉਹਦੀ ਜਿਹੜੀ ADF ਤੇ NDF, ਜਿਹਨੂੰ ਪਚਣਯੋਗ ਗੈਰ ਪਚਣਯੋਗ ਆਪਾਂ ਰੇਸ਼ਿਆਂ ਦੀ ਗੱਲ ਕਰਦੇ ਹਾਂ, ਤਾਂ ਉਹ ਵੀ ਉਹਦੇ ਵਿੱਚ ਨਿਰਧਾਰਤ ਮਾਤਰਾ ਦੇ ਵਿੱਚ ਹੀ ਹੋਣੇ ਚਾਹੀਦੇ। ਕਿਸਾਨ ਭਰਾ ਦਾ ਤੁਹਾਡਾ ਹੁਣ ਸਵਾਲ ਇਹ ਆਊਗਾ ਕਿ ਜੀ ਇਹਦਾ ਫਿਰ ਪੈਰਾਮੀਟਰ ਅਸੀਂ ਕਿੱਥੋਂ, ਪਿੰਡਾਂ ਦੇ ਵਿੱਚ ਕਿਹੜੀ ਲੈਬੋਰਟਰੀ ਹੈ ਜਿੱਥੋਂ ਅਸੀਂ ਟੈਸਟ ਕਰਾ ਸਕਦੇ ਹਾਂ? ਪਰ ਜੇ ਤੁਸੀਂ ਸਹੀ ਤਰੀਕੇ ਨਾਲ ਅਚਾਰ ਬਣਾਓ, ਵਧੀਆ ਵੈਰਾਈਟੀ ਦਾ ਬਣਾਓ, ਟਾਈਮ ਸਿਰ ਤੇ ਬਣਾਓ, ਤਾਂ ਫਿਰ ਤੁਹਾਨੂੰ ਇਹ ਸਾਰੇ ਪੈਰਾਮੀਟਰ ਪੂਰੇ ਹੋ ਜਾਣਗੇ, ਤੁਹਾਡੀ ਕੁਆਲਿਟੀ ਬਣ ਗਈ। ਅਚਾਰ ਦੀ ਤੁਹਾਡੇ ਦੀ ਕੁਆਲਿਟੀ ਕਿਹੋ ਜਿਹੀ ਬਣਨੀ ਆ, ਇਹ ਤੁਹਾਡਾ ਉਸ ਦਿਨ ਹੀ ਨਿਰਧਾਰਤ ਹੋ ਜਾਣਾ ਜਿਸ ਦਿਨ ਤੁਸੀਂ ਬੀਜ ਲੈਣ ਦੁਕਾਨ ਤੇ ਗਏ ਕਿ ਮੈਨੂੰ ਮੱਕੀ ਦਾ ਬੀਜ ਦੇ ਦਿਓ ਜੀ, ਮੈਂ ਅਚਾਰ ਵਾਸਤੇ ਮੱਕੀ ਲੈਣੀ। ਮੱਕੀ ਆ ਜਿਹੜੀ ਉਹ ਕਈ ਪ੍ਰਕਾਰ ਦੀ ਮਿਲਦੀ ਆ ਬਾਜ਼ਾਰ ਦੇ ਵਿੱਚੋਂ। ਕਹਿਣ ਦਾ ਮਤਲਬ ਵੈਸੇ ਤਾਂ ਵੈਰਾਈਟੀਆਂ ਬਹੁਤ ਨੇ, ਬਹੁਤ ਕੰਪਨੀਆਂ ਦੀਆਂ ਬਹੁਤ ਵੈਰਾਈਟੀਆਂ ਨੇ, ਪਰ ਮੈਂ ਮੋਟੇ ਤੌਰ ਤੇ ਤੁਹਾਨੂੰ ਦੱਸ ਦਿਆਂ, ਮੈਂ ਵੈਰਾਈਟੀ ਦਾ ਨਾਂ ਨਹੀਂ ਲਊਂਗਾ। ਮੈਂ ਸਿਰਫ ਇਹ ਕਹੂੰਗਾ ਤੁਹਾਨੂੰ ਕਿ ਮੱਕੀ ਦੇ ਵਿੱਚ ਜੇ ਤੁਸੀਂ ਹਰੇ ਪੱਠੇ ਦੇ ਤੌਰ ਤੇ ਮੱਕੀ ਪਸ਼ੂਆਂ ਨੂੰ ਚਾਰਨੀ ਆ, ਉਹਦੀ ਵੈਰਾਈਟੀ ਅਲੱਗ ਆ। ਜੇ ਤੁਸੀਂ ਅਚਾਰ ਬਣਾ ਕੇ ਪਸ਼ੂਆਂ ਨੂੰ ਚਾਰਨਾ ਤਾਂ ਉਹਦੀ ਵੈਰਾਈਟੀ ਅਲੱਗ ਆ। ਜੇ ਤੁਸੀਂ ਪਕਾਵੀਂ ਮੱਕੀ 'ਚ ਜਾਣਾ, ਉਹਦੀ ਵੈਰਾਈਟੀ ਅਲੱਗ ਆ। ਤੇ ਜੇ ਤੁਸੀਂ ਉਹ ਜਿਹੜੇ ਆਪਾਂ ਨੂੰ ਮਾਲ ਦੇ ਵਿੱਚ ਦਾਣੇ ਮਿਲਦੇ ਆ ਭੁੰਨੇ ਹੋਏ ਜਾਂ ਹੋਰ, ਉਹਦੀ ਵੈਰਾਈਟੀ ਅਲੱਗ ਆ। ਸੋ ਆਪਾਂ ਕਿਸ ਪਰਪਸ ਲਈ ਮੱਕੀ ਬੀਜ ਰਹੇ ਹਾਂ, ਆਪਾਂ ਨੂੰ ਉਹ ਬੀਜ ਖਰੀਦਣਾ ਚਾਹੀਦਾ, ਵੱਡੀ ਗੱਲ। ਕਿਉਂਕਿ ਜਿਹੜੀ ਅਚਾਰ, ਅੱਜ ਆਪਾਂ ਸਿਰਫ ਅਚਾਰ ਵਾਲੀ ਮੱਕੀ ਦੀ ਗੱਲ ਕਰਾਂਗੇ। ਅਚਾਰ ਵਾਲੀ ਮੱਕੀ ਦੇ ਵਿੱਚ ਜਦੋਂ ਤੁਸੀਂ ਦੁਕਾਨ ਤੇ ਜਾਂਦੇ ਹੋ, ਤੁਹਾਨੂੰ ਦੁਕਾਨਦਾਰ ਇਹੀ ਕਹਿੰਦਾ ਕਿ ਜੀ ਇਹਦਾ ਟਾਂਡਾ ਬਹੁਤ ਮੋਟਾ, ਇਹਦੇ ਪੱਤੇ ਬੜੇ ਚੌੜੇ ਆ, ਇਹਦੇ ਵਿੱਚ 300 ਕੁਇੰਟਲ ਦੀ ਟਰਾਲੀ ਭਰ ਜੂਗੀ ਇਹਦੇ ਚੋਂ ਤੇ ਇਹ ਤੇਰਾ ਬਹੁਤ ਝਾੜ ਨਿਕਲੂਗਾ। ਭਰਾਵੋ, ਜਿਹੜਾ ਅਚਾਰ ਆ ਉਹ ਦਾਣਿਆਂ ਦਾ ਪੈਣਾ, ਉਹ ਛੱਲੀਆਂ ਦਾ ਪੈਣਾ, ਉਹ ਪੱਤਿਆਂ ਦਾ ਟਾਂਡਿਆਂ ਦਾ ਨਹੀਂ ਪੈਣਾ। ਤੁਸੀਂ 300 ਕੁਇੰਟਲ ਟਾਂਡੇ ਭਰੀ ਜਾਓ, ਜੇ ਤੁਹਾਡਾ ਜਿਹੜਾ ਕੁਤਰਾ ਕੀਤਾ, ਮੰਨ ਲਓ ਇੱਕ ਏਕੜ ਦੇ ਵਿੱਚੋਂ ਤੁਸੀਂ ਮੱਕੀ ਕੱਟੀ ਅਚਾਰ ਵਾਸਤੇ, ਜੇ ਕੁਤਰਾ ਕੀਤਾ ਮੰਨ ਲਓ 300 ਕੁਇੰਟਲ ਉਹਦੇ ਵਿੱਚੋਂ ਝਾੜ ਨਿਕਲਿਆ ਆ, ਪਰ ਉਹਦਾ ਸੁੱਕਾ ਮਾਦਾ 20% ਆ, ਤਾਂ ਤੁਹਾਡੇ ਜਿਹੜੇ ਪਸ਼ੂਆਂ ਦੇ ਕੰਮ ਦੀ ਚੀਜ਼ ਆ ਜਿਹੜੀ, ਤਾਂ ਉਹਦਾ 60 ਕੁਇੰਟਲ ਹੀ ਰਹਿ ਗਈ। ਠੀਕ ਹੈ ਨਾ? ਸੁੱਕਾ ਮਾਦਾ, ਮੈਂ ਥੋੜ੍ਹਾ ਜਿਹਾ ਸੁੱਕੇ ਮਾਦੇ ਬਾਰੇ ਵੀ ਦੱਸ ਦੂੰਗਾ ਵੀ ਕੀ ਬਲਾ ਕੀ ਹੈ ਸੁੱਕਾ ਮਾਦਾ। ਮੱਕੀ ਦੇ ਵਿੱਚ ਸਭ ਤੋਂ ਵੱਡੀ ਜ਼ਰੂਰੀ ਚੀਜ਼ ਹੈ ਜਿਹੜੀ ਪਸ਼ੂਆਂ ਦੇ ਅਚਾਰ ਵਾਸਤੇ ਮੱਕੀ ਆ, ਉਹਦੇ ਵਿੱਚ ਸੁੱਕੇ ਮਾਦੇ ਦੀ ਮਾਤਰਾ ਕਿੰਨੀ ਆ, ਕਿਉਂਕਿ ਸੁੱਕੇ ਮਾਦੇ ਦੀ ਮਾਤਰਾ ਨੇ ਹੀ ਮੋਇਸਚਰ ਜਿਹੜੀ ਨਿਰਧਾਰਤ ਕਰਨਾ। ਮੰਨ ਲਓ ਉਹਦੇ ਵਿੱਚ 30% ਸੁੱਕਾ ਮਾਦਾ, ਤਾਂ ਮੋਇਸਚਰ ਕਿੰਨਾ ਹੋਇਆ? 70%। ਕਿਉਂਕਿ ਆਪਾਂ ਪਰਸੈਂਟੇਜ ਦੇ ਹਿਸਾਬ ਨਾਲ ਆਪਾਂ 100 ਕਿਲੋ ਚੋਂ ਹੀ ਲਵਾਂਗੇ ਨਾ। ਤੇ ਇੱਕ ਮੱਕੀ ਆ ਜਿਹਦਾ ਸੁੱਕਾ ਮਾਦਾ ਹੈਗਾ ਮੰਨ ਲਓ 20%, ਤੇ ਇੱਕ ਮੱਕੀ ਉਹਦਾ ਅਚਾਰ ਕੁਤਰ ਕੇ ਤੁਸੀਂ ਟੋਏ ਟੋਏ ਦੇ ਵਿੱਚ ਪਾਤਾ। ਤੁਸੀਂ ਰਿਓ ਤੇ ਖਰਚਾ ਉਹੀ ਕੀਤਾ, ਤੁਸੀਂ ਹਾਰਵੈਸਟਿੰਗ ਤੇ ਉਹੀ ਕੀਤਾ, ਤੁਸੀਂ ਮੱਕੀ ਪਾਲਣ ਤੇ ਉਹੀ ਕੀਤਾ, ਪਾਣੀ ਓਨੇ ਲਾਏ, ਸਾਰਾ ਕੁਝ ਉਹੀ ਕੀਤਾ, ਪਰ ਤੁਹਾਡਾ ਜਿਹੜਾ ਅਚਾਰ ਆ ਉਹਦੇ ਵਿੱਚ ਇੱਕ ਅਚਾਰ ਦੇ ਵਿੱਚ 20% ਸੁੱਕਾ ਮਾਦਾ, ਇੱਕ ਅਚਾਰ ਦੇ ਵਿੱਚ 30% ਸੁੱਕਾ ਮਾਦਾ। ਤੇ ਸੁੱਕਾ ਮਾਦੇ ਦਾ 10% ਦਾ ਫਰਕ ਜਾਂ 5 ਦਾ ਹੀ ਕਹਿ ਲਓ, ਇੱਕ 'ਚ 25 ਇੱਕ 'ਚ 30 ਆ, ਜੇ 5% ਦਾ ਵੀ ਫਰਕ ਆ ਤਾਂ ਇੱਕ ਕਿੱਲੇ ਚੋਂ 150 ਕੁਇੰਟਲ ਝਾੜ ਨਿਕਲਿਆ। 150 ਗੁਣਾ 5, 7.5 ਕੁਇੰਟਲ ਸੁੱਕਾ ਮਾਦਾ ਤੁਹਾਡਾ ਉਸੇ ਇੱਕ ਕਿੱਲੇ ਦੇ ਵਿੱਚ ਘਟ ਗਿਆ। 4 ਕਿੱਲਿਆਂ ਦਾ ਅਚਾਰ ਪਾਇਆ ਤਾਂ ਤੁਹਾਡਾ 3000 ਯਾਨੀ 30 ਕੁਇੰਟਲ ਸੁੱਕਾ ਮਾਦਾ ਉਸੇ ਟੋਏ 'ਚ ਹੀ ਪਿਆ। ਬਾਈ ਜੀ ਨੇ ਅਚਾਰ ਪਾਇਆ 25% ਵਾਲੀ ਡਰਾਈ ਮੈਟਰ ਦਾ, ਬਾਈ ਜੀ ਨੇ ਪਾਇਆ 20% ਵਾਲੀ ਦਾ ਪਾਇਆ, ਬਾਈ ਜੀ ਨੇ ਪਾਇਆ 30% ਵਾਲੀ ਦਾ। ਤਾਂ ਉਸ ਹਿਸਾਬ ਨਾਲ ਤੁਹਾਡਾ ਟੋਏ 'ਚ ਸੁੱਕਾ ਮਾਦਾ ਕਿੰਨਾ? ਪਸ਼ੂ ਨੂੰ ਤੁਹਾਡੇ ਟੋਏ 'ਚ ਸੁੱਕੇ ਮਾਦੇ ਤੱਕ ਮਤਲਬ ਆ, ਉਹਦੇ 'ਚ ਕੁਤਰਾ ਕਿੰਨਾ ਪਿਆ ਉਹਦੇ ਤੱਕ ਕੋਈ ਮਤਲਬ ਨਹੀਂ, ਕਿਉਂਕਿ ਉਹਦਾ ਢਿੱਡ ਸੁੱਕੇ ਮਾਦੇ ਨੇ ਭਰਨਾ। ਹੁਣ ਇਹ ਸੁੱਕਾ ਮਾਦਾ ਕੀ ਭਲਾ, ਇਹਦੇ ਬਾਰੇ ਵੀ ਥੋੜ੍ਹਾ ਜਿਹਾ ਤੁਹਾਨੂੰ ਕਰਦੇ ਹਾਂ ਐਕਸਪਲੇਨ। ਸੁਣਿਆ ਪਹਿਲਾਂ ਕਿਸੇ ਨੇ ਇਹ ਸੁੱਕਾ ਮਾਦਾ ਟਰਮ?
ਹਾਂਜੀ।
ਸੁੱਕਾ ਮਾਦਾ ਇਹ ਹੈ ਕਿ ਜਿਹੜਾ ਪਸ਼ੂ ਨੂੰ ਜੋ ਉਹਨੂੰ ਹਜਮ ਹੋਣ ਵਾਸਤੇ ਚਾਹੀਦਾ। ਇੱਕ ਪਸ਼ੂ ਦਾ ਜਿਹੜਾ ਬਾਡੀ weight ਆ, ਜਿਹੜਾ ਉਹਦਾ ਭਾਰ ਆ, ਉਹਦਾ 2.5% ਭਾਰ ਦਾ, ਬਾਡੀ weight ਦਾ 2.5% ਸੁੱਕਾ ਮਾਦਾ ਉਹਨੂੰ ਆਪਦਾ ਸਰੀਰ ਚਲਾਉਣ ਵਾਸਤੇ ਰੋਜ਼ ਚਾਹੀਦਾ। ਭਾਵ ਜੇ ਤੁਹਾਡੇ ਕੋਲੇ 5 ਕੁਇੰਟਲ ਦੀ ਇੱਕ ਗਾਂ ਆ ਤਾਂ 2.5% ਦੇ ਹਿਸਾਬ ਨਾਲ 12.5 ਕਿਲੋ ਸੁੱਕਾ ਮਾਦਾ ਉਹਨੂੰ ਆਪਦਾ ਸਰੀਰ ਚਲਾਉਣ ਲਈ ਚਾਹੀਦਾ। ਜੇ ਉਹ 10 ਕਿਲੋ ਦੁੱਧ ਦਿੰਦੀ ਆ ਤਾਂ 400 ਗ੍ਰਾਮ 1 ਕਿਲੋ ਦੁੱਧ ਦੇ ਪੈਦਾ ਕਰਨ ਵਾਸਤੇ ਸੁੱਕਾ ਮਾਦਾ ਚਾਹੀਦਾ, ਉਹਦੇ ਸਰੀਰ ਦੇ ਅੰਦਰ ਹਜਮ ਹੋਣਾ ਚਾਹੀਦਾ। ਤਾਂ ਉਹ 400 ਗ੍ਰਾਮ ਜਿਹੜਾ ਸੁੱਕਾ ਮਾਦਾ ਵਾ, ਉਹ 10 ਕਿਲੋ ਵਾਲੀ ਨੂੰ ਤੁਸੀਂ ਲਾ ਲਓ ਵੀ 4 ਕਿਲੋ ਉਹਨੂੰ ਸੁੱਕਾ ਮਾਦਾ ਦੁੱਧ ਪੈਦਾ ਕਰਨ ਲਈ, 12.5 ਕਿਲੋ ਸੁੱਕਾ ਮਾਦਾ ਆਪਦਾ ਸਰੀਰ ਚਲਾਉਣ ਲਈ। ਹੁਣ 16.5 ਕੁਇੰਟਲ ਸੁੱਕਾ ਮਾਦਾ ਤੁਹਾਡੇ ਕਿੱਲੇ ਤੇ ਇੱਕ ਗਾਂ ਖੜੀ ਉਹਨੂੰ ਚਾਹੀਦਾ। ਜੇ ਤੁਹਾਡੇ ਅਚਾਰ ਦੇ ਵਿੱਚ ਕਮੀ ਆ ਤਾਂ ਗਾਂ ਨੇ ਤੁਹਾਡੀ ਨਹੀਂ ਸੁਣਨੀ। ਐਨੀਮਲ ਕਹਿੰਦਾ ਕਿ ਮੈਨੂੰ ਤੂੰ ਫਿਰ ਫੀਡ ਦੇ ਦੇ, ਕੋਈ ਹੋਰ ਚੀਜ਼ ਦੇ ਦੇ, ਮੇਰਾ 16.5 ਕਿਲੋ ਤਾਂ ਪੂਰਾ ਕਰਨਾ, ਨਹੀਂ ਤਾਂ ਮੈਂ ਬਾਲਟੀ 'ਚ ਦੱਸ ਦੂੰ ਤੈਨੂੰ ਵੀ ਕੀ ਬਣਦਾ। ਸੋ ਉੱਥੋਂ ਕੀ ਹੁੰਦਾ, ਜਦੋਂ ਇੱਕ ਤਾਂ ਇਹ ਨੁਕਸਾਨ ਹੁੰਦਾ ਆਪਣਾ ਸੁੱਕੇ ਮਾਦੇ ਦਾ ਨੁਕਸਾਨ ਹੁੰਦਾ, ਤਾਂ ਫਿਰ ਆਪਣਾ ਜਿਹੜਾ ਜਾਨਵਰ ਆ ਉਹ ਚੰਗੀ ਤਰ੍ਹਾਂ ਦੁੱਧ ਨਹੀਂ ਦਿੰਦਾ ਤੇ ਉਹਨੂੰ ਉਹਦੀ ਆਪਾਂ ਨੂੰ ਫੀਡਾਂ ਪਾਉਣੀਆਂ ਪੈਂਦੀਆਂ, ਫੀਡਾਂ ਦੇ ਨਾਲ ਹੋਰ ਖਰਚੇ ਵੱਧਦੇ ਆ, ਖਰਚੇ ਵੱਧਦੇ ਆ ਤੇ ਆਪਣੇ ਕੋਲੋਂ ਦੁੱਧ 'ਚੋਂ ਕੁਝ ਬਚਦਾ ਨਹੀਂ। ਜੇ ਹੁਣ ਜਿਹੜੀ ਮੈਂ ਕੁਆਲਿਟੀ ਪਹਿਲਾਂ ਦੀ ਗੱਲ ਕੀਤੀ ਆ ਅਚਾਰ ਦੀ, ਵੀ ਜਿਹੜੀ ਅਚਾਰ ਦੀ ਕੁਆਲਿਟੀ ਜੇ ਤੁਹਾਡੀ ਸਹੀ ਹੋਊਗੀ, ਜੇ 25 ਤੋਂ 30% ਸੁੱਕਾ ਮਾਦਾ ਅਚਾਰ 'ਚ ਹੀ ਹੋਊਗਾ, ਤਾਂ ਆਪਣੇ ਆਪ ਜਿਹੜਾ ਉਹਦਾ ਸਟਾਰਚ ਆ ਜਿਹੜਾ ਉਹ 26 ਤੋਂ 32% ਹੋਊਗਾ ਤੇ ਪ੍ਰੋਟੀਨ ਉਹਦੇ 'ਚ 7 ਤੋਂ 9% ਜ਼ਰੂਰ ਆ ਜਾਊਗੀ। ਜੇ ਸੁੱਕਾ ਮਾਦਾ ਉਹਦੇ 'ਚ ਹੋਊਗਾ ਤਾਂ ਪ੍ਰੋਟੀਨ 7 ਤੋਂ 9% ਜ਼ਰੂਰ ਆ ਜਾਊਗੀ। ਸੋ ਉਹਦੇ ਵਿੱਚ ਪਚਣਯੋਗ ਤੇ ਗੈਰ ਪਚਣਯੋਗ ਰੇਸ਼ਿਆਂ ਦਾ ਮਤਲਬ ਆ ਕਿ ਜਿਹੜੀ ਸਾਡੀ ਜਿਵੇਂ 1844 ਮੱਕੀ ਆ, ਇਹ ਸਪੈਸ਼ਲੀ ਡਿਜ਼ਾਈਨ ਕੀਤੀ ਹੋਈ ਆ ਪਸ਼ੂ ਦੇ ਪੇਟ ਦੇ ਹਿਸਾਬ ਨਾਲ ਕਿ ਇਹਦੇ ਵਿੱਚ ਪਚਣਯੋਗ ਰੇਸ਼ਿਆਂ ਦੀ ਮਾਤਰਾ ਵੱਧ ਆ। ਪਚਣਯੋਗ ਰੇਸ਼ਿਆਂ ਦੀ ਮਾਤਰਾ ਵੱਧ ਹੋਣ ਕਾਰਨ ਇਹ ਜੇ 20 ਕਿਲੋ ਅਚਾਰ ਪਸ਼ੂ ਨੇ ਖਾਧਾ ਤਾਂ ਇਹ 14-15 ਕਿਲੋ ਇਹਦੇ ਚੋਂ ਪਸ਼ੂ ਪਚਾ ਜਾਂਦਾ। ਤਕਰੀਬਨ ਨੀਅਰ ਅਬਾਊਟ ਆਪਾਂ 50 ਤੋਂ 60% ਆਪਾਂ ਕਹਿ ਸਕਦੇ ਹਾਂ ਵੀ ਉਹਦਾ ਇਹ ਮਤਲਬ ਉਹ ਅਚਾਰ ਜਿਹੜਾ ਅਚਾਰ ਆ ਉਹ ਪਚਾ ਸਕਦਾ। ਤੇ ਜਿਹੜੇ ਅਚਾਰ ਦੇ ਵਿੱਚ ਨਮੀ ਦੀ ਮਾਤਰਾ ਵੱਧ ਹੋਊਗੀ, 25% ਤੋਂ 75% ਤੋਂ ਨਮੀ ਦੀ ਮਾਤਰਾ ਵੱਧ ਹੋਊਗੀ, ਤਾਂ ਉਹ ਅਚਾਰ ਦੇ ਵਿੱਚ ਉੱਲੀ ਲਾਜ਼ਮੀ ਲੱਗੂਗੀ। ਜਦੋਂ ਉੱਲੀ ਲੱਗੂਗੀ ਤਾਂ ਤੁਹਾਡੇ ਪਸ਼ੂ ਨੂੰ ਮੋਕ ਲੱਗੂਗੀ। ਜਦੋਂ ਪਹਿਲਾਂ ਮੋਕ ਲੱਗੂਗੀ, ਫਿਰ ਲਾਲਾਂ ਸਿੱਟੂਗਾ, ਫਿਰ ਲੰਗੜਾ ਕੇ ਤੁਰੂਗਾ, ਫਿਰ ਰਹਿੰਦੀ ਨਹੀਂ, ਬੋਲਦੀ ਨਹੀਂ। ਜੇ ਬੋਲ ਪਈ ਬੱਚਾ ਸਿੱਟ ਜੂਗੀ, ਜੇ ਬੱਚਾ ਨਹੀਂ ਸਿੱਟਿਆ ਥਣ ਪੱਕ ਜਾਣਗੇ। ਵੈਟਰਨਰੀ ਡਾਕਟਰ ਦਾ ਮੋਟਰਸਾਈਕਲ ਆ ਜਿਹੜਾ ਤੁਹਾਡੇ ਘਰ ਦੇ ਬਾਹਰ ਖੜਾ ਰਹੂਗਾ। ਫਿਰ ਜਦੋਂ ਤੁਹਾਡੇ ਕੋਲੇ ਹਰ ਹਰ ਰੋਜ਼ ਪਸ਼ੂ ਦਾ ਇਲਾਜ ਹੀ ਚੱਲੀ ਜਾਂਦਾ, ਤਾਂ ਡਾਕਟਰ ਫਿਰ ਆ ਕੇ ਤੁਹਾਨੂੰ ਕਹਿੰਦਾ ਜੀ ਤੁਸੀਂ ਅਚਾਰ ਬੰਦ ਕਰ ਦਿਓ। ਉਹ ਅਚਾਰ ਬੰਦ ਇਸ ਕਰਕੇ ਨਹੀਂ ਕਹਿੰਦਾ ਕਿ ਅਚਾਰ ਇੱਕ ਬਹੁਤ ਮਾੜੀ ਚੀਜ਼ ਆ। ਅਚਾਰ ਤੁਹਾਡੇ ਕੋਲੇ ਮਾੜੀ ਕੁਆਲਿਟੀ ਦਾ ਤੁਹਾਡੇ ਕੋਲੋਂ ਬਣ ਗਿਆ, ਉਹ ਤਾਂ ਕਹਿੰਦਾ ਕਿ ਅਚਾਰ ਬੰਦ ਕਰ ਦਿਓ। ਜਿਵੇਂ ਆਪਾਂ ਚਾਹੇ ਆਪਣੇ ਕੋਲੇ ਬਹੁਤ ਵਧੀਆ ਭੋਜਨ ਫਰਿੱਜ 'ਚ ਪਿਆ ਹੋਵੇ, ਜੇ ਥੋੜ੍ਹਾ ਜਿਹਾ ਉਹ ਖੱਟਾ ਹੋ ਜਾਏ ਤਾਂ ਆਪਾਂ ਕਹਿੰਦੇ ਹਾਂ, ਜਾਂ ਖਰਾਬ ਹੋ ਜਾਏ ਤਾਂ ਆਪਾਂ ਲੇਡੀਜ਼ ਕਹਿੰਦੇ ਕਿ ਨਾ ਦਿਓ ਯਾਰ, ਇਹਨੂੰ ਸਿੱਟ ਦਿਓ, ਠੀਕ ਹੈ ਨਾ? ਸੋ ਉਹੀ ਚੀਜ਼ ਆ, ਜੇ ਆਪਾਂ ਅਚਾਰ ਦੀ ਕੁਆਲਿਟੀ ਵਧੀਆ ਬਣਾਵਾਂਗੇ, ਅਚਾਰ ਦੀ ਕੁਆਲਿਟੀ ਜਿਹੜੀ ਨਿਰਧਾਰਤ ਮਾਪਦੰਡਾਂ ਦੇ ਵਿੱਚ ਬਣਾਵਾਂਗੇ, ਉਹ ਵੀ ਮੈਂ ਹੁਣ ਅਗਲੇ ਪੜਾਅ ਦੇ ਵਿੱਚ ਦੱਸਦਾ ਵੀ ਉਹ ਅਚਾਰ ਬਣੂਗਾ ਕਿਵੇਂ। ਨਿਰਧਾਰਤ ਮਾਤਰਾ ਦੇ ਵਿੱਚ ਆਪਾਂ ਕੁਆਲਿਟੀ ਵਾਲਾ ਅਚਾਰ ਬਣਾਵਾਂਗੇ ਤਾਂ ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ 7-8 ਕਿਲੋ ਦੁੱਧ ਦੇਣ ਵਾਲੀ ਗਾਂ ਮੱਝ ਨੂੰ ਫੀਡ ਦੀ ਜ਼ਰੂਰਤ ਨਹੀਂ ਪੈਣੀ। ਸਾਰੇ ਖਰਚੇ ਪਾ ਕੇ ਜਦੋਂ ਤੁਸੀਂ ਵੱਟ ਦੇ ਵਿੱਚ ਬੀਜ ਦੱਬਤਾ, ਉਦੋਂ ਲੈ ਕੇ ਆਪਣਾ ਕੱਟ ਕੇ ਹਾਰਵੈਸਟਿੰਗ ਕਰਕੇ ਟੋਏ 'ਚ ਦੱਬ ਕੇ ਤਰਪਾਲ ਪਾਉਣ ਤੱਕ ਤੁਹਾਡਾ ਕਿੰਨਾ ਖਰਚਾ ਆਉਂਦਾ, ਕੋਈ ਦੱਸੂਗਾ ਫਾਰਮਰ? 22, 24, 25 ਹਜ਼ਾਰ ਆਉਂਦਾ।
ਹਾਂਜੀ।
18 ਤੋਂ 20 ਹੈ, ਹਾਂਜੀ।
ਅਸੀਂ 30,000 ਲਾ ਕੇ ਚੱਲ ਅਸੀਂ, ਹਾਂਜੀ,
12 12 ਆਪਣਾ 4 ਕਿੱਲਿਆਂ ਦਾ 80,000 ਰੁਪਇਆ ਆਇਆ ਸੀ। 4 ਕਿੱਲਿਆਂ ਦਾ 80,000 ਰੁਪਇਆ।
4 ਕਿੱਲੇ 80 ਆ, 20,000 ਰੁਪਇਆ ਕਿੱਲੇ ਆ ਗਿਆ।
ਵਿੱਚ ਹੀ ਸਪਰੇਹਾਂ, ਵਿੱਚ ਹੀ, ਹਾਂ, ਵਿੱਚ ਹੀ ਬੀਜ।
ਅਸੀਂ 30,000 ਰੁਪਇਆ ਮੰਨ ਕੇ ਚੱਲਦੇ, 30,000 ਰੁਪਇਆ ਇੱਕ ਕਿੱਲੇ ਦਾ ਖਰਚਾ ਆਉਂਦਾ ਵਾ ਜਿਹੜਾ, ਉਹਦੇ ਵਿੱਚੋਂ ਮਿਨੀਮਮ 150 ਕੁਇੰਟਲ ਝਾੜ ਨਿਕਲ ਆਉਂਦਾ ਅਚਾਰ ਦਾ। ਤੇ ਜੇ 150 ਕੁਇੰਟਲ ਆਪਣਾ ਨਿਕਲਿਆ ਤਾਂ 2 ਰੁਪਏ ਕਿਲੋ ਪਿਆ। 2 ਰੁਪਏ ਕਿਲੋ ਵਾਲਾ ਅਚਾਰ, ਜੇ ਉਹਦੇ ਵਿੱਚ 7 ਤੋਂ 9% ਪ੍ਰੋਟੀਨ ਹੈਗੀ ਆ ਤੇ ਡਰਾਈ ਮੈਟਰ ਉਹਦਾ 25% ਤੋਂ ਉੱਤੇ ਆ, ਤਾਂ 7-8 ਕਿਲੋ ਦੁੱਧ ਦੇਣ ਵਾਲੀ ਗਾਂ ਆ ਜਿਹੜੀ, ਉਹ ਇਕੱਲੇ ਅਚਾਰ ਤੇ ਦੁੱਧ ਦੇ ਸਕਦੀ ਆ। ਤੁਹਾਡਾ 8 ਕਿਲੋ ਦੁੱਧ ਜੇ 30 ਰੁਪਏ ਵਿਕਿਆ ਤਾਂ 240 ਰੁਪਏ ਦਾ ਦੁੱਧ ਹੋ ਗਿਆ ਰੋਜ਼ ਦਾ। ਤੇ 50 ਰੁਪਏ ਖਿਲਾ ਕੇ 240 ਰੁਪਏ ਆਪਾਂ ਵੱਟ ਲਏ ਤੇ ਆਪਾਂ ਘਰ 'ਚ ਜਿਹੜੇ ਦੋ ਪਸ਼ੂ ਖੜੇ ਆ ਉਹਦੇ ਨਾਲ ਰੋਜ਼ ਦਾ ਜਿਹੜਾ ਨਿੱਕੀਆਂ ਮੋਟੀਆਂ ਖਰਚਿਆਂ ਦੀਆਂ ਖੱਡਾਂ ਉਹ ਭਰ ਸਕਦੇ ਹਾਂ। ਪਰ ਜੇ ਸਾਡਾ ਅਚਾਰ ਦੇ ਵਿੱਚ ਕੁਆਲਿਟੀ ਨਹੀਂ ਹੈਗੀ ਤਾਂ ਅਸੀਂ ਉਹ ਕੁਆਲਿਟੀ ਜਿਹੜੀ ਹੈਗੀ ਆ ਉਹ ਅਸੀਂ ਦੁੱਧ ਇਸ ਤਰ੍ਹਾਂ ਨਹੀਂ ਲੈ ਸਕਦੇ, ਸਾਨੂੰ ਨੁਕਸਾਨ ਹੁੰਦਾ। ਇਹ ਮੈਂ ਇੱਕ ਗੱਲ ਮੈਂ ਜ਼ਰੂਰ ਕਹਿ ਦਿਆਂ ਕਿ ਇਕੱਲੇ ਅਚਾਰ ਤੇ ਪਸ਼ੂ ਚੋਣ ਵਾਲੀ ਗੱਲ ਮੈਂ ਸਿਰਫ 5, 7, 10 ਕਿਲੋ ਤੱਕ, 7-8 ਕਿਲੋ ਤੱਕ ਹੀ ਕਰਦਾ। 10 ਕਿਲੋ ਵਾਲੀ ਨੂੰ ਵੀ ਸ਼ਾਇਦ ਥੋੜ੍ਹੀ ਬਹੁਤੀ ਫੀਡ ਪਾਉਣੀ ਪਵੇ। ਉਦੋਂ ਉੱਤੇ ਜਿੰਨਾ ਜਿੰਨਾ ਉਹਦੀ ਮਤਲਬ ਗਾਂ ਦੀ ਜਾਂ ਮੱਝ ਦੀ ਕਪੈਸਿਟੀ ਵੱਧਦੀ ਜਾਊਗੀ ਤਾਂ ਆਪਾਂ ਨੂੰ ਉਹਦੇ ਹਿਸਾਬ ਨਾਲ ਫੀਡ ਜਾਂ ਹੋਰ ਚੀਜ਼ਾਂ ਐਡ ਕਰਨੀਆਂ ਪੈਣਗੀਆਂ। ਸੋ ਉਦੋਂ ਅੱਗੇ ਹੁਣ ਇਸ ਕੁਆਲਿਟੀ ਦਾ ਅਚਾਰ ਬਣਾਉਣ ਵਾਸਤੇ ਮੈਂ ਦੁਬਾਰਾ ਫੇਰ ਉੱਥੋਂ ਸ਼ੁਰੂ ਕਰਾਂ ਵੀ ਤੁਸੀਂ ਜਦੋਂ ਬੀਜ ਲੈਂਦੇ ਹੋ, ਬੀਜ ਅਚਾਰ ਵਾਲੀ ਮੱਕੀ ਦਾ ਪਹਿਲੀ ਨਿਸ਼ਾਨੀ ਆ, ਜਦੋਂ ਤੁਹਾਨੂੰ ਦੁਕਾਨਦਾਰ ਇਹ ਗੱਲ ਕਹਿੰਦਾ ਕਿ ਜੀ ਇਹਦਾ ਝਾੜ ਜਿਵੇਂ ਪੱਤੇ ਆ ਜੀ, ਟਾਂਡੇ ਆ ਜੀ, ਫਲਾਨਾ ਜੀ, ਤੁਸੀਂ ਕਹੋ ਜੀ ਨਹੀਂ, ਸਾਨੂੰ ਇਹਦੀ ਇਹ ਦੱਸੋ ਕਿ ਇਹਦੀ ਟਾਂਡੇ ਤੇ ਛੱਲੀ ਦੀ ਰੇਸ਼ੋ ਕੀ ਹੋਊਗੀ।
ਅੱਜ ਅਸੀਂ ਤੁਹਾਨੂੰ ਕੱਢ ਕੇ ਦਿਖਾਵਾਂਗੇ ਟਾਂਡੇ ਛੱਲੀ ਦੀ ਰੇਸ਼ੋ। ਟਾਂਡੇ ਛੱਲੀ ਦੀ ਰੇਸ਼ੋ ਕੀ ਹੋਊਗੀ? ਟਾਂਡੇ ਛੱਲੀ ਦੀ ਰੇਸ਼ੋ ਦਾ ਮਤਲਬ ਆ ਵੀ ਜੇ ਮੈਂ 10 ਟਾਂਡੇ ਕੱਟੇ, 10 ਟਾਂਡਿਆਂ ਦਾ ਜਿੰਨਾ ਭਾਰ ਆਇਆ, ਉਹਦੇ ਚੋਂ ਫਿਰ ਛੱਲੀਆਂ ਤੋੜ ਕੇ ਉਹਨਾਂ ਦਾ ਭਾਰ ਕੀਤਾ। ਕੁੱਲ ਭਾਰ ਦਾ 40% ਕੱਲੀਆਂ ਛੱਲੀਆਂ ਦਾ ਭਾਰ ਹੋਣਾ ਚਾਹੀਦਾ। ਭਾਵ 35 ਤੋਂ 40% ਛੱਲੀਆਂ ਦਾ ਭਾਰ, 55 ਤੋਂ 60% ਟਾਂਡੇ ਪੱਤਿਆਂ ਦਾ ਭਾਰ। ਇਹ ਅਚਾਰ ਵਾਲੀ ਮੱਕੀ ਦੀ ਪਹਿਲੀ ਨਿਸ਼ਾਨੀ। ਕਿਉਂਕਿ ਇਹ ਨਹੀਂ ਹੈ ਵੀ ਕੱਦ 12 ਫੁੱਟ ਹੋਵੇ, ਛੱਲੀ ਐਡੀ ਕੁ ਲੱਗੀ ਆ, ਛੱਲੀਆਂ ਤਾਂ ਰਹਿ ਗਈਆਂ 18 ਕਿਲੋ 10 ਟਾਂਡਿਆਂ ਦੀਆਂ, ਤੇ ਬਾਕੀ ਰਹਿ ਗਿਆ ਪਤਰਾਲ। ਪਤਰਾਲ ਦਾ ਅਚਾਰ ਨਹੀਂ ਪੈਣਾ। ਹਾਂ, ਤੁਸੀਂ ਟਾਲ ਤੇ ਮੱਕੀ ਸਿੱਟਣੀ ਆ, ਤੁਸੀਂ ਹਰੀ ਮੱਕੀ ਚਾਰਨੀ ਆ, ਤਾਂ ਫਿਰ ਤੁਹਾਨੂੰ ਇੰਨੀ ਮੱਕੀ ਲੈਣ ਦੀ ਲੋੜ ਨਹੀਂ। ਉਹ ਤੋਂ ਬਾਅਦ ਬੀਜ ਤੁਸੀਂ ਲੈ ਆਂਦਾ, ਫਿਰ ਤੁਸੀਂ ਉਹਨੂੰ ਮਤਲਬ ਬੀਜਿਆ ਤੇ ਉਹਦੀ ਸਾਰਾ ਜਦੋਂ ਹਾਰਵੈਸਟਿੰਗ ਕਰਨੀ ਆ, ਜਿਹੜੀ ਸਹੀ ਸਟੇਜ ਤੇ ਉੱਤੇ ਮੱਕੀ ਨੂੰ ਕੱਟਣਾ, ਸਹੀ ਸਟੇਜ ਤੇ ਮੱਕੀ ਕੱਟਣ ਦਾ ਵੀ ਬਹੁਤ ਵੱਡਾ ਰੋਲ ਆ, ਮੇਨ ਰੋਲ ਹੀ ਇਸ ਚੀਜ਼ ਦਾ ਵਾ। ਬੀਜ ਤਾਂ ਤੁਸੀਂ ਵਧੀਆ ਲੈ ਲਿਆ, ਮੱਕੀ ਪਾਲ ਵੀ ਬਹੁਤ ਵਧੀਆ ਲਈ, ਪਰ ਜੇ ਤੁਸੀਂ ਕੱਟਣ 'ਚ ਕਾਹਲੀ ਕਰ ਗਏ ਤਾਂ ਉੱਥੇ ਵੀ ਤੁਹਾਡਾ ਨੁਕਸਾਨ ਹੋ ਜਾਣਾ, ਕਿਉਂਕਿ ਉੱਥੇ ਵੀ ਮੈਂ ਦੇਖੂੰਗਾ ਇਹਦੇ 'ਚ ਕੋਈ ਫੋਟੋ ਹੈਗੀ ਆ। ਆਹ ਸਟੇਜ ਦੇ ਉੱਤੇ ਮੱਕੀ ਆ ਜਿਹੜੀ, ਉਹ ਤੁਹਾਡੀ ਇਸ ਸਟੇਜ ਦੇ ਉੱਤੇ ਨਾ ਮੱਕੀ ਆ ਜਿਹੜੀ, ਇਹ ਸਹੀ ਆਊਗੀ ਜਦੋਂ ਦਾਣੇ ਦੇ ਵਿੱਚ ਅੱਧੇ ਤੋਂ ਵੱਧ ਤੱਕ ਦੁੱਧ ਉਤਰ ਆਉਂਦਾ, ਤੇ ਜਦੋਂ ਆਪਾਂ ਉੱਤੋਂ ਨਹੁੰ ਮਾਰਦੇ ਆ ਤਾਂ ਜੰਮਿਆ ਹੋਇਆ ਦੁੱਧ ਨਿਕਲਦਾ। ਜੰਮਿਆ, ਜਿਵੇਂ ਆਪਾਂ ਫੋੜਾ ਦੱਬੀਏ ਤਾਂ ਉਹਦੇ ਚੋਂ ਪੀਕ ਜਿਹੀ ਨਿਕਲਦੀ ਹੈ ਨਾ, ਜੇ ਜੰਮਿਆ ਹੋਇਆ ਦੁੱਧ ਨਿਕਲਦਾ, ਉਹ ਸਟੇਜ ਆ ਜਿਹੜੀ, ਉਹ ਸਹੀ ਸਟੇਜ ਆ ਅਚਾਰ ਪਾਉਣ ਵਾਸਤੇ। ਜੇ ਤੁਸੀਂ ਉੱਤੋਂ ਨਹੁੰ ਮਾਰਿਆ ਤੇ ਪਚਕਾਰੀ ਪੈਂਦੀ ਆ ਮੂੰਹ ਤੇ ਜਾਂ ਕਮੀਜ਼ ਗੰਦਾ ਹੁੰਦਾ, ਤਾਂ ਮੱਕੀ ਅਜੇ ਭਰਾਵੋ ਕੱਚੀ ਆ। ਤੇ ਜੇ ਤੁਸੀਂ ਉਹਦੀ ਆਪਣੀ ਨਹੁੰ ਦੱਬ ਲਿਆ ਤੇ ਤੁਸੀਂ ਉਹ ਦੱਬੀ ਨਹੀਂ ਜਾਂਦੀ ਦਾਣਾ, ਫਿਰ ਮੱਕੀ ਚੜ੍ਹ ਗਈ। ਚੜ੍ਹੀ ਹੋਈ ਮੱਕੀ ਦਾ ਅਚਾਰ ਵੀ ਪੈ ਸਕਦਾ, ਪਰ ਸ਼ਰਤ ਆ ਉਹ ਹਰੇਕ ਹਾਰਵੈਸਟਰ ਉਹਨੂੰ ਨਹੀਂ ਪਾ ਸਕਦਾ। ਉਹਦੇ ਵਿੱਚ ਸ਼ਰਤ ਇਹ ਆ ਕਿ ਤੁਹਾਡਾ ਹਾਰਵੈਸਟਰ ਆ ਜਿਹੜਾ, ਉਹ ਦਾਣਾ ਕ੍ਰੈਸ਼ ਕਰਦਾ ਹੋਵੇ। ਇੱਦਾਂ ਮੱਕੀ ਚੜ੍ਹੀ, ਇਹ ਨਹੀਂ ਆਪਾਂ ਕਹਿ ਸਕਦੇ ਕਿ ਉਹ ਜ਼ਹਿਰ ਬਣ ਗਈ, ਜ਼ਹਿਰ ਨਹੀਂ ਬਣੀ, ਪਰ ਉਹਦੇ ਵਿੱਚ ਮੋਇਸਚਰ ਕੰਟੈਂਟ ਦੇਖਣ ਵਾਸਤੇ ਸਾਨੂੰ ਇਹ ਦੇਖਣਾ ਪਊਗਾ। ਦੂਜਾ ਮੈਂ ਮੋਇਸਚਰ ਵਾਲੇ ਪਾਰਟ 'ਚ ਹੀ ਉਹ ਕਵਰ ਕਰ ਦਿੰਦਾ। ਪਹਿਲਾਂ ਤਾਂ ਹਾਰਵੈਸਟਿੰਗ ਸਟੇਜ ਆ ਗਈ, ਦੂਜਾ ਆ ਗਿਆ ਵੀ ਉਹਦੇ 'ਚ ਮੋਇਸਚਰ 65 ਤੋਂ 70%। ਸਾਡੇ ਕੋਲੇ ਜਿਹੜਾ ਕੋਈ ਥਰਮਾਮੀਟਰ ਆ, ਸਾਡੇ ਕੋਲੇ ਜਿਹੜਾ ਕੋਈ ਮਤਲਬ ਮਸ਼ੀਨ ਆ ਜਿਹੜੀ ਤੁਸੀਂ ਜ਼ਿਮੀਂਦਾਰ ਭਰਾ ਖੇਤ 'ਚ ਦੇਖ ਸਕਦੇ ਹੋ। ਮੋਇਸਚਰ ਦੇਖਣ ਦਾ ਤਰੀਕਾ ਨਹੁੰ ਵਾਲਾ ਤਾਂ ਫਾਰਮੂਲਾ ਮੈਂ ਤੁਹਾਨੂੰ, ਛੱਲੀਆਂ ਤੋੜੋ ਪੰਜ ਸੱਤ ਖੇਤ ਦੇ ਵਿੱਚ ਜਾ ਕੇ, ਉਹਦੇ ਵਿੱਚੋਂ ਤੋੜ ਕੇ ਦੇਖੋ ਤਾਂ ਉਹੀ ਜਿਹੜਾ ਨਹੁੰ ਦਾ ਮਾਰ ਕੇ ਦੇਖੋ ਤਾਂ ਉਹ ਸਟੇਜ ਤੁਹਾਨੂੰ ਪਤਾ ਲੱਗ ਜਾਊਗੀ, ਠੀਕ ਹੈ ਨਾ ਜੀ? ਜਿਵੇਂ ਆਹ ਹਜੇ ਕੱਚੀ ਆ, ਆਹ ਮਾਰਦੀ ਆ ਨਾ ਪਚਕਾਰੇ, ਆਹ ਪਾਣੀ ਆਉਂਦਾ, ਇਹ ਕੱਚੀ ਆ ਹਜੇ, ਇਹਦੇ ਅੱਧੇ ਦਾਣੇ ਤੱਕ ਦੁੱਧ ਉਤਰਿਆ ਆਊਗਾ ਜਦੋਂ, ਤੇ ਇੱਥੋਂ ਜਦੋਂ ਇਹਨੂੰ ਦੱਬਾਂਗੇ ਆ ਪਚਕਾਰੀ ਨਹੀਂ ਆਊਗੀ, ਇਹਦੇ ਚੋਂ ਜੰਮਿਆ ਹੋਇਆ ਦੁੱਧ ਬਾਹਰ ਆਊਗਾ ਨਹੁੰ ਨਾਲ। ਤੇ ਉਦੋਂ ਬਾਅਦ ਫਿਰ ਅਸੀਂ ਆ ਗੱਲ ਕਰਦੇ ਹਾਂ ਹਾਰਵੈਸਟਿੰਗ ਦੀ ਜਿਹੜੀ ਸਟੇਜ ਹੋ ਗਈ, ਉਸ ਤੋਂ ਬਾਅਦ ਆ ਗਿਆ ਆਪਣਾ ਚੌਪਿੰਗ ਵੀ ਚੌਪਿੰਗ ਜਿਹੜੀ ਤੁਸੀਂ ਕਰਨੀ ਆ, ਜਿਹੜੀ ਆਪਾਂ ਮਤਲਬ ਕੁਤਰਾ ਕਰਨਾ ਵਾ। ਕੁਤਰਾ ਤੁਸੀਂ ਸਾਰੇ ਭਰਾ ਵਿੱਚ ਬੰਦੇ ਹਾਰਵੈਸਟਰ ਵੀ ਹੋਣਾ ਕਿਸੇ ਕੋਲੇ, ਜਿਹੜੇ ਇੱਥੇ ਪਿੰਡ ਦੇ ਵਿੱਚ ਜਿਹੜੇ ਮੱਕੀ ਅਚਾਰ ਪਾਉਂਦਾ ਹੈਗਾ ਭਰਾ ਕੋਈ ਬੈਠਾ? ਚਲੋ, ਮੈਂ ਨਾ ਤਾਂ ਉਹਨਾਂ ਦੇ ਕੋਈ ਖਿਲਾਫ ਗੱਲ ਕਰਦਾ, ਨਾ ਮੈਂ ਹੱਕ 'ਚ ਗੱਲ ਕਰਨੀ ਆ, ਮੈਂ ਗੱਲ ਕਰਨੀ ਆ ਸੱਚੀ। ਸੱਚੀ ਇਹ ਆ ਵੀ ਤੁਸੀਂ ਪਹਿਲਾਂ ਮੋਇਸਚਰ ਚੈੱਕ ਕਰਨ ਵਾਸਤੇ ਤੁਸੀਂ ਕੀ ਕਰ ਸਕਦੇ ਹੋ? ਜਦੋਂ ਕੁਤਰਾ ਚੱਲ ਪਿਆ ਤਾਂ ਕੁਤਰੇ ਦੇ ਵਿੱਚੋਂ ਤੁਸੀਂ ਦੋ ਮੁੱਠੀਆਂ ਭਰ ਕੇ ਉਹਨੂੰ ਚੰਗੀ ਤਰ੍ਹਾਂ ਘੁੱਟ ਕੇ ਐਂ ਥੱਲੇ ਸੁੱਟ ਕੇ ਵੇਖੋ, ਜਿਹੜਾ ਤੁਹਾਡਾ ਹੱਥ ਆ ਉਹਨੂੰ ਹਲਕਾ ਜਿਹਾ ਪਾਣੀ ਲੱਗ ਜੂਗਾ, ਮਤਲਬ ਥੋੜ੍ਹਾ ਹੱਥ ਗਿੱਲਾ ਜਿਹਾ ਹੋ ਜੂ ਉਹਨੂੰ, ਮਤਲਬ ਇੰਨਾ ਕੁ ਗਿੱਲਾ ਹੋ ਜੂ ਨੈਪਕਿਨ ਜਾਂ ਰੁਮਾਲ ਨਾਲ ਪੂੰਝਣਾ ਪੈ ਜੇ। ਜੇ ਪਾਣੀ ਨੁੱਚੜਦਾ ਤਾਂ ਤੁਹਾਡਾ ਮੋਇਸਚਰ 75% ਤੋਂ ਉੱਤੇ ਆ, ਤੇ ਜੇ ਤੁਹਾਡਾ ਹੱਥ ਹਲਕਾ ਜਿਹਾ ਗਿੱਲਾ ਹੁੰਦਾ ਤਾਂ ਮੋਇਸਚਰ ਤੁਹਾਡਾ ਠੀਕ ਆ। ਤੇ ਜੇ ਤੁਹਾਡੇ ਮੋਇਸਚਰ ਨੂੰ ਹੱਥ ਨੂੰ ਲੱਗਦਾ ਹੀ ਨਹੀਂ ਆ, ਮਾੜਾ ਜਿਹਾ ਝਾੜਿਆ ਤਾਂ ਬਿਲਕੁਲ ਠੀਕ ਹੋ ਗਿਆ, ਇਹਦਾ ਮਤਲਬ ਤੁਹਾਡੀ ਮੱਕੀ ਚੜ੍ਹੀ ਹੋਈ ਆ, ਫਿਰ ਤੁਹਾਡਾ ਮੋਇਸਚਰ ਡਾਊਨ ਚਲਿਆ ਗਿਆ। ਫਿਰ ਵੀ ਤੁਹਾਨੂੰ ਧਿਆਨ ਅਚਾਰ ਵਾਸਤੇ ਕਿਸੇ ਮਾਹਰ ਦੀ ਰਾਏ ਲੈਣ ਦੀ ਲੋੜ ਆ, ਕਿਉਂਕਿ ਜੇ ਮੋਇਸਚਰ 60% ਤੋਂ ਘੱਟ ਜੇ ਤਾਂ ਵੀ ਉਹਦੇ ਵਿੱਚ ਜਿਹੜੀ ਫਰਮੈਂਟੇਸ਼ਨ ਆ ਉਹ ਨਹੀਂ ਹੁੰਦੀ। ਆਪਾਂ ਨੂੰ ਇਹ ਨਹੀਂ ਹੈ ਵੀ ਆਪਾਂ ਜਮਾਂ ਹੀ ਸੁਕਾ ਲਈਏ ਮੱਕੀ, ਉਹ ਵੀ ਮਾੜੀ ਗੱਲ ਆ। ਸੋ ਕਈ ਵੈਰਾਈਟੀਆਂ ਆਪਣਾ ਦਾਣਾ ਦੇਖਦੇ ਰਹਿੰਦੇ ਵੀ ਦਾਣਾ ਨਹੀਂ ਪੱਕਿਆ, ਦਾਣਾ ਨਹੀਂ ਪੱਕਿਆ, ਜਾਂ ਨੂੰ ਟਾਂਡਾ ਸੁੱਟ ਜਾਂਦਾ। ਉਹ ਵੈਰਾਈਟੀਆਂ ਦੀ ਕਰੈਕਟਰ ਹੁੰਦਾ, ਪਰ ਸਾਡੀ 1844 ਦੇ ਵਿੱਚ ਇਸ ਤਰ੍ਹਾਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਰਨਾ ਕਿ ਜਿਹੜਾ ਮੋਇਸਚਰ ਦੇਖ ਲਿਆ, ਫਿਰ ਜਦੋਂ ਕੁਤਰਾ ਚੱਲ ਪਿਆ, ਕੁਤਰੇ ਦੇ ਵਿੱਚ ਆਪਾਂ ਦੇਖਣ ਵਾਸਤੇ ਦਾਣਾ ਸਾਰਾ ਕ੍ਰੈਸ਼ ਹੋਣਾ ਚਾਹੀਦਾ। ਕ੍ਰੈਸ਼ ਦਾਣੇ ਦਾ ਮਤਲਬ ਇਹ ਆ ਵੀ ਇਹ ਨਹੀਂ ਹੈ ਵੀ ਕੁਤਰਾ ਜਮਾਂ ਮਲੀਆ ਮੇਟ ਹੋਵੇ। ਕੁਤਰੇ ਦਾ ਜਿਹੜਾ ਸਾਈਜ਼ ਆ 1 ਸੈਂਟੀਮੀਟਰ ਤੋਂ 1.5 ਸੈਂਟੀਮੀਟਰ ਸਹੀ ਸਾਈਜ਼ ਆ। 1.5 ਸੈਂਟੀਮੀਟਰ ਤੋਂ ਥੋੜ੍ਹਾ ਬਹੁਤਾ ਉੱਤੇ ਵੀ ਚਲਾ ਜਾਵੇ ਤਾਂ ਕੋਈ ਡਰ ਵਾਲੀ ਗੱਲ ਨਹੀਂ, ਉਹਦੇ ਨਾਲ ਪਸ਼ੂ ਦੀ ਜਗਾਲੀ ਸਗੋਂ ਸੋਹਣੀ ਹੁੰਦੀ ਆ। ਤੇ ਉਦੋਂ ਬਾਅਦ 1 ਸੈਂਟੀਮੀਟਰ ਤੋਂ 1.5 ਸੈਂਟੀਮੀਟਰ ਆ ਜਿਹੜਾ ਉਹ ਕੁਤਰਾ ਹੋਊਗਾ। ਤੇ ਉਦੋਂ ਬਾਅਦ ਜਿਹੜੇ ਬਿਲਕੁਲ ਰੀਣ ਬਣਵਾਉਂਦੇ ਆ ਨਾ, ਕਹਿੰਦੇ ਬਰੀਕ ਕਰਦੇ ਚੂਰਾ, ਉਹਦਾ ਕੋਈ ਫਾਇਦਾ ਨਹੀਂ, ਉਹਦੇ ਨਾਲ ਪਸ਼ੂ ਨੂੰ ਮੋਕ ਲੱਗਦੀ ਆ, ਬੰਨ੍ਹ ਲੱਗਦੀ। ਸੋ ਉਦੋਂ ਬਾਅਦ ਤੁਸੀਂ ਜਦੋਂ ਕੁਤਰਾ ਕਰਨਾ, ਕੁਤਰਾ ਕਰਨ ਤੋਂ ਬਾਅਦ ਉਹਦੇ ਵਿੱਚ ਇੱਕ ਥਾਲ ਦੇ ਵਿੱਚ ਮੁੱਠੀ 'ਚ ਪਾ ਕੇ ਥਾਲ ਦੇ ਵਿੱਚ ਪਾਓ ਕੁਤਰਾ ਦਾ, ਦੇਖੋ ਵੀ ਚਾਰ ਦਾਣੇ ਸਾਬਤਿਆਂ ਤੋਂ ਵੱਧ ਦਾਣਾ ਸਾਬਤਾ ਨਾ ਪਾਓ। ਦਾਣੇ ਦੇ ਉੱਤੇ ਇਹ ਨਹੀਂ ਹੈ ਕਿ ਦਾਣਾ ਮਲੀਆ ਮੇਟ ਹੋ ਜੂ, ਦਾਣੇ ਨੂੰ ਸੱਟ ਵੱਜੀ ਹੋਵੇ, ਦਾਣਾ ਨੂੰ ਗ੍ਰੇਨ ਕਰੈਕਰ ਹੁੰਦਾ ਇਹਨਾਂ 'ਚ, ਕੁਤਰੇ ਵਾਲੀਆਂ ਮਸ਼ੀਨਾਂ 'ਚ ਗ੍ਰੇਨ ਕਰੈਕਰ ਚੱਲਦਾ ਹੋਵੇ, ਉਹ ਜਦੋਂ ਦਾਣੇ 'ਤੇ ਸੱਟ ਮਾਰਦਾ ਉਹਨੂੰ ਉਹਦਾ ਵਿਚਲਾ ਜਿਹੜਾ ਸਟਾਰਚ ਆ ਉਹ ਕੱਢ ਕੇ ਵਿੱਚ ਰਲਾ ਦਿੰਦਾ, ਉਸੇ ਨਾਲ ਫਰਮੈਂਟੇਸ਼ਨ ਹੋਣੀ ਆ। ਉਹ ਜਿਹੜਾ ਸਟਾਰਚ ਆ ਉਹੀ ਫਰਮੈਂਟੇਸ਼ਨ ਵਾਸਤੇ ਜ਼ਰੂਰੀ ਹੈ। ਉਹ ਉਦੋਂ ਬਾਅਦ ਜਦੋਂ ਆਪਾਂ ਕੁਤਰਾ ਕਰਦੇ ਹਾਂ, ਫਿਰ ਆਪਣੀਆਂ ਜਦੋਂ ਟਰਾਲੀਆਂ ਖੇਤ 'ਚੋਂ ਆਉਣੀਆਂ ਸ਼ੁਰੂ ਹੁੰਦੀਆਂ, ਮੰਨ ਲਓ ਬਾਈ ਜੀ ਦਾ 4 ਕਿੱਲੇ ਦਾ ਅਚਾਰ ਪੈ ਰਿਹਾ ਵਾ ਤੇ ਲਗਾਤਾਰ ਟਰਾਲੀਆਂ ਆਈ ਜਾਂਦੀਆਂ, ਤਾਂ ਪਹਿਲਾਂ ਇੱਕ ਦੋ ਟਰਾਲੀਆਂ ਤਾਂ ਚੰਗੀ ਤਰ੍ਹਾਂ ਲੱਦਣੀਆਂ ਜਾਂਦੀਆਂ, ਮੁੜ ਕੇ ਜਦੋਂ ਤੇਜ਼ੀ ਨਾਲ ਟਰਾਲੀਆਂ ਆਉਣੀਆਂ ਸ਼ੁਰੂ ਹੁੰਦੀਆਂ, ਉੱਧਰੋਂ ਟਰਾਲੀ ਆ ਜਾਂਦੀ ਆ, ਪਹਿਲੀ ਟਰਾਲੀ ਅਜੇ ਲੱਦਣੀ ਨਹੀਂ ਹੁੰਦੀ। ਉਹਦੇ ਨਾਲ ਫਿਰ ਕੀ ਨੁਕਸਾਨ ਹੁੰਦਾ ਵੀ ਥੱਲੇ 1.5-2 ਫੁੱਟ ਜਿਹੜੀ ਹੈਗੀ ਆ ਉਹ ਪੋਲ ਰਹਿ ਜਾਂਦੀ ਆ, ਉੱਪਰਲਾ ਅਚਾਰ ਆ, ਉੱਪਰਲਾ ਬਾਅਦ ਦੇ ਵਿੱਚ ਖੁੱਲ੍ਹਾ ਟਾਈਮ ਹੁੰਦਾ, ਉਹ ਲੱਦੜੀ ਜਾਂਦੇ ਆਪਾਂ। ਉੱਪਰਲੇ 1.5-2 ਫੁੱਟ ਤਾਂ ਅਚਾਰ ਵਧੀਆ ਬਣ ਜਾਂਦਾ, ਥੱਲੇ ਪੋਲ ਰਹਿ ਜਾਂਦੀ ਆ, ਉੱਥੇ ਮੋਇਸਚਰ ਆ ਜਾਂਦਾ। ਉਹ ਮੋਇਸਚਰ ਆਉਣ ਨਾਲ ਫਿਰ ਆਪਣੇ ਉੱਲੀ ਆਉਣ ਦਾ ਖਤਰਾ ਹੋ ਜਾਂਦਾ, ਭਾਵੇਂ ਬੀਜ ਆਪਣਾ ਬਹੁਤ ਵਧੀਆ ਹੋਵੇ। ਫਿਰ ਕੀ ਹੱਲ ਆ ਉਸ ਚੀਜ਼ ਦਾ? ਹੱਲ ਉਹਦਾ ਇਹ ਆ ਵੀ ਅਸੀਂ ਕਹਿੰਦੇ ਆ ਵੀ ਸਾਈਡਾਂ ਦੇ ਉੱਤੇ ਤਰਪਾਲ ਲਾ ਲਓ, ਪਿੱਛੇ ਤਰਪਾਲ ਲਾ ਲਓ, ਤੇ ਥੱਲੇ ਅੱਧਾ ਕੁ ਫੁੱਟ ਭਾਵੇਂ ਤੂੜੀ ਵਿਛਾ ਲਓ। ਉਸ ਤੋਂ ਬਾਅਦ ਤੁਸੀਂ ਜਦੋਂ ਪਹਿਲੀ ਟਰਾਲੀ ਆ ਗਈ, ਦੋ ਟਰਾਲੀਆਂ ਆ ਗਈਆਂ, ਕਦੇ ਵੀ ਜਿਹੜਾ ਪਿੱਟ ਆ ਉਹ ਪਿੱਟ ਆਏਂ ਨਹੀਂ ਭਰਨਾ ਵੀ ਇੱਥੋਂ ਲੈ ਕੇ, ਪਹਿਲਾਂ ਆਪਾਂ ਮੰਨ ਲਓ 25 ਫੁੱਟ 30 ਫੁੱਟ ਲੰਬਾ ਪਿੱਟ ਆ, 40 ਫੁੱਟ ਲੰਬਾ ਪਿੱਟ ਆ, ਪਹਿਲਾਂ 20 ਫੁੱਟ ਭਰ ਲਿਆ ਫਿਰ ਉਰੇ ਭਰ, ਨਹੀਂ, ਉਹ ਸਿਰੇ ਤੋਂ ਲੈ ਕੇ ਉਰੇ ਤੱਕ ਆਪਾਂ ਪੂਰੀ ਵਿਛਾਉਣੀ ਆ। ਫਿਰ ਉਹਦੇ ਉੱਤੇ ਐਂ ਵਿਛਾਉਂਦੇ ਆਉਣਾ, ਉੱਤੇ ਲੇਅਰਾਂ ਦੇ ਲੇਅਰਾਂ ਵਿਛਾਉਂਦੇ ਆਉਣਾ। 6 ਤੋਂ 8 ਇੰਚ ਦੀ ਲੇਅਰ ਆ ਜਿਹੜੀ ਅਚਾਰ ਵਾਸਤੇ, 6 ਤੋਂ 8 ਇੰਚ ਦੀ ਲੇਅਰ ਪਾਈ ਜਾਓ, ਉਹਨੂੰ ਲਤੜੀ ਜਾਓ। 6 ਤੋਂ 8 ਇੰਚ ਦੀ ਲੇਅਰ ਵਿਛਾਈ ਜਾਓ, ਉਹਨੂੰ ਪਾਈ ਜਾਓ। ਜੇ ਟਰਾਲੀਆਂ ਤੇਜ਼ ਆਉਂਦੀਆਂ ਤਾਂ ਟਰਾਲੀਆਂ ਪਿੱਟ ਦੇ ਮੂਹਰੇ ਲਾ ਲਓ, ਉੱਥੋਂ ਇੱਕ ਟਰੈਕਟਰ ਥੋੜਾ ਫਾਲਤੂ ਲੱਗੂਗਾ, ਉਹਦੇ ਮਗਰ ਕਰਾਹ ਪਾ ਕੇ ਉਹਦੇ ਨਾਲ ਉੱਤੇ ਵਿਛਾ ਵਿਛਾ ਕੇ ਉਹਨੂੰ ਚੰਗੀ ਤਰ੍ਹਾਂ ਲਤੜੀ ਜਾਓ। ਉਸ ਤਰ੍ਹਾਂ ਬਣਾਇਆ ਜਿਹੜਾ ਅਚਾਰ ਆ ਲੇਅਰ ਦੇ ਵਿੱਚ 6 ਤੋਂ 8 ਇੰਚ ਦੀ ਲੇਅਰ, ਤੁਹਾਨੂੰ ਜਦੋਂ ਤੁਸੀਂ ਅਚਾਰ ਪੱਟੋਗੇ ਉਹਦੇ ਵਿੱਚ ਵੀ ਤੁਹਾਨੂੰ ਲੇਅਰ ਦਿਖਾਈ ਦਊ। ਤਾਂ ਉਹ ਜਿਹੜਾ ਅਚਾਰ ਆ ਉਹਦੇ ਵਿੱਚ ਤੁਹਾਨੂੰ ਅਚਾਰ ਬਣਿਆ ਬਹੁਤ ਸੋਹਣਾ ਲੱਗੂਗਾ, ਬਹੁਤ ਸੋਹਣਾ। ਉਹਦੇ ਵਿੱਚ ਮੋਇਸਚਰ ਨਹੀਂ ਰਹੂਗਾ, ਉਹਦੇ ਵਿੱਚ ਕੁਤਰੇ ਦਾ ਸਾਈਜ਼ ਸਹੀ ਹੋਊਗਾ, ਉਹ ਚੰਗੀ ਤਰ੍ਹਾਂ ਹਾਰਵੈਸਟਿੰਗ ਸਟੇਜ ਤੇ ਕੱਟਿਆ ਹੋਊਗਾ। ਤਾਂ ਉਸ ਇਹ ਛੱਲੀ ਦੀ ਇਹ ਪੋਜੀਸ਼ਨ ਹੋਊਗੀ। ਇਹ ਛੱਲੀ ਦੀ ਪੋਜੀਸ਼ਨ ਹੁਣ ਕਈ ਕਿਸਾਨਾਂ ਦਾ ਸਵਾਲ ਆਉਂਦਾ 80 82 ਦਿਨਾਂ 'ਚ ਬਣ ਜਾਂਦੀ ਹੈ ਕਿ ਨਹੀਂ। ਕਈ ਕੰਪਨੀਆਂ ਦਾਅਵਾ ਕਰਦੀਆਂ ਕਿ 75 ਦਿਨਾਂ ਦੇ ਵਿੱਚ ਸਾਡੀ ਮੱਕੀ ਤਿਆਰ ਆ ਜੀ, 17 ਦਿਨਾਂ ਦੇ ਵਿੱਚ ਸਾਡੀ ਮੱਕੀ ਤਿਆਰ ਆ ਜੀ। ਮੈਂ ਕਹਿੰਦਾ ਫਸਲ ਕੋਈ ਵੀ ਹੋਵੇ, ਕਿਹੜਾ ਮਾਈ ਦਾ ਲਾਲ ਆ ਜਿਹੜਾ ਇਹ ਗੱਲ ਕਹਿ ਦੂਗਾ ਵੀ ਆਹ ਫਸਲ ਇੰਨੇ ਦਿਨਾਂ 'ਚ ਤਿਆਰ ਆ? ਮੰਨਦੇ ਹੋ ਤੁਸੀਂ ਇਹ ਗੱਲ? ਪਿੱਛੇ ਕਣਕਾਂ ਤਾਂ 20 ਦਿਨ ਵੱਧ ਲੈ ਗਈਆਂ। ਜੇ ਪੱਕਣ ਵੇਲੇ ਮੌਸਮ ਠੰਡਾ ਹੋ ਗਿਆ ਤਾਂ ਉਹਨੇ ਟਾਈਮ ਵੱਧ ਲੈਣਾ ਹੀ ਲੈਣਾ। ਸਾਡੀ 1844 ਮੱਕੀ 80 82 ਦਿਨ 'ਚ ਪੱਕ ਜਾਂਦੀ ਹੈ। ਇਸ ਵਾਰ ਮਈ ਦਾ ਮਹੀਨਾ ਜਿਹੜਾ ਤੁਹਾਨੂੰ ਪਤਾ ਵੀ ਮੌਸਮ ਥੋੜਾ ਠੰਡਾ ਰਿਹਾ, ਬਹੁਤਾ ਤਾਪਮਾਨ ਨਹੀਂ ਵਧਿਆ, ਤਾਂ ਉਹ 5-7 ਦਿਨ ਵੱਧ ਲੈ ਗਈ। ਮੈਂ ਪਿਛਲੇ ਸਾਲ ਦੀ ਗੱਲ ਆ, ਉੱਥੇ ਕੋਠੇ ਗੁਰੂ ਅਸੀਂ ਮੱਕੀ ਦੇਖ ਕੇ ਆਏ, ਅਸੀਂ ਕਿਹਾ ਵੀ ਹਫਤਾ ਲੱਗ ਜੂ, ਇਹਨੂੰ 10 ਦਿਨ ਲੱਗ ਜਾਣਗੇ ਜੀ ਹਾਰਵੈਸਟਿੰਗ ਵਾਸਤੇ। ਉਹ ਤੀਜੇ ਦਿਨ ਮੱਕੀ ਆ ਗਈ, ਚੌਥੇ ਦਿਨ, ਕਿਉਂਕਿ ਟੈਂਪਰੇਚਰ 2 ਦਿਨ ਇੰਨਾ ਪਿਆ, 47 ਡਿਗਰੀ ਟੈਂਪਰੇਚਰ ਹੋ ਗਿਆ। ਤਾਂ ਜਦੋਂ ਝੋਕਾ ਚੱਕਤਾ ਪਰਮਾਤਮਾ ਨੇ ਤਾਂ ਫਸਲ ਛੇਤੀ ਵੀ ਤਿਆਰ ਹੋ ਜਾਂਦੀ। ਸੋ ਉਹ ਦਿਨਾਂ ਦਾ ਕੋਈ ਹਿਸਾਬ ਨਹੀਂ ਹੈ। ਅੱਧੇ ਦਾਣੇ ਦੁੱਧ ਦੀ ਸਟੇਜ ਹੈ ਜਿਹੜੀ, ਜਿੱਥੇ ਅੱਧੇ ਤੱਕ ਦੁੱਧ ਉਤਰਿਆ ਹੋਵੇ, ਉਹ ਸਹੀ ਸਟੇਜ ਹੈ ਜਿਹੜੀ। ਉਹ ਆਉਣ ਵਾਸਤੇ ਆਪਾਂ ਨੂੰ 75 ਕੁ ਦਿਨ ਤੋਂ ਬਾਅਦ ਆਪਾਂ ਖੇਤ 'ਚ ਗੇੜਾ ਮਾਰੋ, ਬਾਹਰਲਾ ਛੱਡ ਕੇ ਅੰਦਰ ਵੜ ਕੇ ਪੰਜ ਸੱਤ ਸਿਆੜ ਛੱਡ ਕੇ ਉੱਥੋਂ ਥਾਂ ਥਾਂ ਤੋਂ ਪੰਜ ਸੱਤ ਛੱਲੀਆਂ ਤੋੜ ਕੇ ਉਹਦੇ ਨਾਲ ਫੈਸਲਾ ਲਓ। ਜੇ ਲੋੜ ਪਵੇ ਤਾਂ ਵੀਡੀਓ ਕਾਲ ਕਰਕੇ ਸਾਨੂੰ ਕਰ ਲਓ, ਸਾਡੇ ਮੁੰਡੇ ਲੋਕਲ ਜੌਬ ਕਰਦੇ, ਇਹਨਾਂ ਨੂੰ ਬੁਲਾ ਲਓ, ਮੱਕੀ ਦਿਖਾ ਲਓ ਵੀ ਮੇਰੀ ਦੱਸ ਦਿਓ ਕਿੰਨੇ ਕੁ ਦਿਨ ਲੈਂਦੀ ਆ। ਉਹਦੀ ਹਾਰਵੈਸਟਿੰਗ ਸਟੇਜ ਸਹੀ ਹੋਊਗੀ ਤਾਂ ਫਿਰ ਆਪਣਾ ਜਿਹੜਾ ਉਹ ਮੋਇਸਚਰ ਵੀ ਤੁਹਾਨੂੰ ਦੱਸਿਆ, ਉਹਦਾ ਦਾਣਾ ਵੀ ਸਹੀ ਬਣਿਆ ਹੋਊ, ਉਹਦੇ 'ਚ ਸਟਾਰਚ ਵੀ ਪੂਰਾ ਹੋਊ, ਤੇ ਉਸ ਮੱਕੀ ਦਾ ਅਚਾਰ ਜੇ ਵਧੀਆ ਤਰੀਕੇ ਨਾਲ ਪਾਇਆ ਹੋਵੇ ਤਾਂ ਉਹ ਆਪਾਂ 5-7 ਕਿਲੋ ਵਾਲੀ ਜਾਨ ਆ ਵੀ ਉਸ ਅਚਾਰ ਨੂੰ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆ ਜਾਂਦੀ ਆ, ਮਤਲਬ ਕਈ ਕਿਸਾਨ ਭਰਾ ਸਵਾਲ ਕਰਦੇ ਆ ਕਿ ਜੀ ਜਦੋਂ ਅਸੀਂ ਮੱਕੀ ਦਾ ਅਚਾਰ ਪਾਉਂਦੇ ਆ, ਇਹਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਪੈਂਦੀਆਂ। ਉਹ ਕਹਿੰਦੇ ਜੀ ਇਹ 'ਚ ਉੱਲੀ ਲੱਗਣ ਵਾਲੀ ਦਵਾਈ, ਕਹਿੰਦੇ ਐਂ ਕਹਿੰਦੇ ਹੁੰਦੇ ਆ ਨਾ, ਉੱਲੀ ਨਾ ਲੱਗਣ ਵਾਲੀ ਦਵਾਈ। ਦੁਨੀਆ ਤੇ ਇਹੋ ਜਿਹੀ ਕੋਈ ਦਵਾਈ ਨਹੀਂ ਬਣੀ ਜਿਹੜੀ ਅਚਾਰ 'ਚ ਉੱਲੀ ਨਾ ਲੱਗ ਸਕੇ।
ਜੇ ਤੁਹਾਡਾ ਅਚਾਰ ਵਧੀਆ ਬਣਿਆ ਹੋਇਆ, ਜੇ ਤੁਸੀਂ ਬਾਕੀ ਸਾਰੇ ਪੈਰਾਮੀਟਰ ਪੂਰੇ ਕੀਤੇ ਆ, ਮੰਨ ਲਓ ਉਹਦਾ ਬੀਜ ਇਹੋ ਜਿਹਾ, ਕੋਈ ਬੀਜ ਨਹੀਂ, ਹੁਣ ਇੱਥੇ ਮੱਕੀ ਬਹੁਤ ਵਿਕਦੀ ਆ ਤੁਹਾਡੇ ਮਾਜਰੇ 'ਚ, ਉਹਦਾ ਬੀਜ ਆ, ਉਹਦੇ 'ਚ 80% ਮੋਇਸਚਰ ਰਹਿੰਦਾ ਹੀ ਰਹਿੰਦਾ। ਉਹ ਮੱਕੀ ਹਰੇ ਪੱਠੇ ਵਾਸਤੇ ਇੰਨੀ ਵਧੀਆ ਕਿ ਉਹਨੂੰ ਕੱਟ ਕੇ ਅੱਜ ਲੈ ਆਓ, ਚਾਹੇ 3 ਦਿਨਾਂ ਦਾ ਇਕੱਠੀ ਟਰਾਲੀ ਭਰ ਲਿਆਓ, ਉਹਦੇ ਵਿੱਚੋਂ ਪਾਣੀ ਸੁੱਕਦਾ ਹੀ ਨਹੀਂ। ਉਹ ਤੀਜੇ ਦਿਨ ਕੁਤਰਾ ਕਰ ਲਓ ਤਾਂ ਵੀ ਹਰਾ, ਉਹ ਐਂ ਲੱਗਦੀ ਹੈ ਜਿਵੇਂ ਹੁਣੇ 2 ਘੰਟੇ ਪਹਿਲਾਂ ਵੱਢੀ ਆ, ਕਿਉਂਕਿ ਉਹਦੇ 'ਚ ਪਾਣੀ ਦੀ ਮਾਤਰਾ ਵੱਧ ਰਹਿੰਦੀ ਆ। ਉਹ ਹਰੇ ਹਰੇ ਪੱਠੇ 'ਚ ਵਜੋਂ ਚਾਰਨ ਵਾਸਤੇ ਉਹ ਮੱਕੀ ਵਧੀਆ ਹੋ ਸਕਦੀ ਆ, ਪਰ ਅਚਾਰ ਵਾਸਤੇ ਉਹ ਮੱਕੀ ਵਧੀਆ ਨਹੀਂ, ਕਿਉਂਕਿ ਉਹਦਾ ਮੋਇਸਚਰ ਲੈਵਲ ਡਾਊਨ ਨਹੀਂ ਜਾਂਦਾ। ਮੋਇਸਚਰ ਲੈਵਲ ਜਦੋਂ ਡਾਊਨ ਨਹੀਂ ਜਾਂਦਾ ਤਾਂ ਉੱਲੀ ਉਹਦੇ 'ਚ ਆਉਣੀ ਆਉਣੀ ਆ। ਤੇ ਉਦੋਂ ਬਾਅਦ ਬਹੁਤ ਸਾਰੀਆਂ ਪਕਾਵੀਆਂ ਮੱਕੀਆਂ, ਉਹਨਾਂ ਦਾ ਝਾੜ ਬੜਾ ਜੀ, ਟਾਂਡਾ ਬਹੁਤ ਮੋਟਾ ਜੀ, ਫਲਾਨਾ ਜੀ। ਉਹ ਜਿਹੜੀ ਪਕਾਵੀਂ ਮੱਕੀ ਹੁੰਦੀ ਆ ਨਾ, ਉਹਦੇ ਟਾਂਡੇ ਨੂੰ ਬਾਂਸ ਦੀ ਪੁੱਟ ਦਿੱਤੀ ਹੁੰਦੀ ਆ। ਉਹਦਾ ਜਿਹੜਾ ਇੱਕ ਲਿਗਨਨ ਕੰਟੈਂਟ ਕਹਿੰਦੇ ਉਹਨੂੰ ਅੰਗਰੇਜ਼ੀ 'ਚ, ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਗੈਰ ਪਚਣਯੋਗ ਰੇਸ਼ੇ ਉਹ ਪੰਜਾਬੀ ਦੇ ਵਿੱਚ ਆਪਾਂ ਗੱਲ ਕਰੀਏ, ਉਹ ਜ਼ਿਆਦਾ ਹੋਣ ਕਾਰਨ ਪਸ਼ੂ ਤੁਸੀਂ ਦੇਖੋਗੇ, ਜਿੱਥੇ ਅਸੀਂ ਖੁਰਨੀ ਦੇਖ ਕੇ ਤੁਹਾਨੂੰ ਮੈਂ ਦੱਸ ਸਕਦਾ ਵੀ ਇਹ ਕਿਹੜੀ ਮੱਕੀ ਦਾ ਅਚਾਰ ਆ, ਕਿਉਂਕਿ ਉੱਥੇ ਗਾਂ ਨੂੰ ਆਪਣੀ ਜੀਭ ਤੋਂ ਕਈ ਗੁਣਾ ਵੱਧ ਪ੍ਰਮਾਤਮਾ ਨੇ ਤਾਕਤ ਦਿੱਤੀ ਆ। ਉਹ ਟੰਡੇ ਵਿੱਚ ਛੱਡੇ ਪਏ ਹੁੰਦੇ ਆ, ਓਨੇ ਓਨੇ ਨਰਮ ਨਰਮ ਉਹ ਡੱਕਰੂ ਚੁਗ ਲੈਂਦੀ ਆ, ਵਿੱਚ ਪਿੱਛੇ ਟੰਡੇ ਛੱਡੇ ਪਏ ਹੁੰਦੇ ਆ। ਟੰਡੇ ਛੱਡੇ ਆ, ਉਹ ਇਸੇ ਕਰਕੇ ਛੱਡੇ ਆ, ਉਹ ਜਦੋਂ ਖਾਂਦੀ ਆ ਉਹਦੀ ਇੰਟੈਸਟਾਈਨ 'ਚ ਉਹਦੇ ਹਜਮ ਨਹੀਂ ਹੁੰਦੇ। ਤੇ ਜਿਹੜੀ 1844 ਵਾਲੀ ਆ, ਇਹਦੇ ਟਾਂਡੇ ਦੇ ਵਿੱਚ ਜਿਹੜਾ ਗੁੱਦ ਆ, ਉਹਦੇ 'ਚ ਸਟਾਰਚ ਆ, ਸਟਾਰਚ ਵੱਧ ਹੋਣ ਕਾਰਨ ਉਹਨੂੰ ਮਿੱਠੀ ਲੱਗਦੀ ਆ। ਮੈਂ ਦਾਅਵੇ ਨਾਲ ਕਹਿੰਦਾ ਕਿ 1844 ਮੱਕੀ ਇਹ ਡਿਜ਼ਾਈਨ ਹੀ ਇਸ ਚੀਜ਼ ਨਾਲ ਕੀਤੀ ਆ ਵੀ ਆਪਾਂ ਆਪਣੇ ਅਚਾਰ ਵਾਸਤੇ ਆ। ਇਹਨੂੰ ਕਦੇ ਵੀ ਅਸੀਂ ਕਹਿੰਦੇ ਨਹੀਂ ਹਰੇ ਪੱਠੇ ਦੇ ਲਈ ਵਰਤੋ, ਇਹਨੂੰ ਕਦੇ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਇਹਨੂੰ ਹਰੇ ਪੱਠੇ ਦੇ ਤੌਰ 'ਤੇ ਵਰਤੋ ਜਾਂ ਆਪਣੇ ਪਕਾਵੀਂ 'ਚ ਲੈ ਕੇ ਜਾਓ। ਅਸੀਂ ਉਹਨੂੰ ਕਹਿੰਦੇ ਵੀ ਜਿਹੜੀ 1844 ਹੈ, ਸਿਰਫ ਤੇ ਸਿਰਫ ਸਾਈਲੇਜ ਵਾਲੀ ਵੈਰਾਈਟੀ ਹੈ। ਸਾਈਲੇਜ ਵਾਲੀ ਵੈਰਾਈਟੀ ਹੋਣ ਕਾਰਨ ਇਹਦਾ ਅਚਾਰ ਪਾਓਗੇ ਜਦੋਂ ਤਾਂ ਪਸ਼ੂ, ਮੈਂ ਕਹਿੰਦਾ ਵੀ ਕੋਈ ਹੋਰ ਅਚਾਰ 1844 ਦਾ ਅਚਾਰ ਖਾਂਦਾ ਹੋਵੇ ਪਸ਼ੂ, ਉਦੋਂ ਬਾਅਦ ਕੋਈ ਹੋਰ ਅਚਾਰ ਪਾ ਦਿਓ, ਪਸ਼ੂ ਗਲ ਚੱਕ ਕੇ ਖੜ੍ਹ ਜਾਂਦਾ ਵੀ ਮੈਂ ਜੀ ਇਹ ਅਚਾਰ ਨਹੀਂ ਲੈਣਾ, ਮੈਨੂੰ ਤਾਂ ਉਹਦੇ ਨਾਲ ਦਾ ਅਚਾਰ ਨਹੀਂ, ਕਿਉਂਕਿ ਉਹਦੇ ਵਿੱਚ ਪੂਰੀ ਕਰਨੀ ਆ। ਉਹ ਪਸ਼ੂ ਖਾਂਦਾ ਬਹੁਤ ਆ, ਉਹਦੀ ਇਨਟੇਕ ਬਹੁਤ ਹੋ ਜਾਂਦੀ ਆ। ਇਨਟੇਕ ਵਧਣ ਨਾਲ ਉਹਨੂੰ ਤੇਜ਼ਾਬ ਬਣਨ ਲੱਗ ਜਾਂਦਾ, ਤੇਜ਼ਾਬ ਬਣਨ ਨਾਲ ਉਹਨੂੰ ਹੋਰ ਗਾਂਹ ਦੀ ਗਾਂਹ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ। ਨਾਲੇ ਤਾਂ ਦੁੱਧ ਘਟਦਾ, ਨਾਲੇ ਆਪਣਾ ਜੇ ਕਿਤੇ 20-22 ਕਿੱਲੋ ਅਚਾਰ ਨਾਲ ਸਰਨਾ ਜਿਹਦੇ 'ਚ ਅੱਛਾ ਡਰਾਈ ਮੈਟਰ ਆ, ਕਿੱਥੇ ਜਿਹਦੇ 'ਚ ਡਰਾਈ ਮੈਟਰ ਘੱਟ ਆ, ਉਹ 30 ਕਿੱਲੋ ਨਾਲ ਸਰਨਾ। 15, 16, 20 ਰੁਪਈਏ ਦਾ ਅਚਾਰ ਰੋਜ਼ ਲੱਗਦਾ, ਫਿਰ ਤੇਜ਼ਾਬ, ਫਿਰ ਤੇਜ਼ਾਬ ਤੋਂ ਬਾਅਦ ਬਾਕੀ ਬਿਮਾਰੀਆਂ। ਸੋ ਇਹ ਸਹੀ ਤਰੀਕੇ ਨਾਲ ਸਹੀ ਮੱਕੀ ਦਾ ਜਿਹੜਾ ਅਚਾਰ ਬਣਾਇਆ ਵਾ, ਉਹ ਤੁਹਾਡੇ ਡੇਅਰੀ ਧੰਦੇ ਨੂੰ ਬਚਾ ਸਕਦਾ ਵਾ। ਉਦੋਂ ਬਾਅਦ ਤੁਹਾਡੀਆਂ ਜਿਹੜੀਆਂ ਜਿਵੇਂ ਤੇ ਜਿਵੇਂ ਤੁਹਾਡੇ ਗਾਂ ਮੱਝ ਦੀ ਯੀਲਡ ਵੱਧਦੀ ਆ, ਜਿਹੋ ਜਿਹੀ ਤੁਹਾਡੀ ਵੈਰਾਈਟੀ ਆ, ਉਸ ਹਿਸਾਬ ਨਾਲ ਹੀ ਤੁਸੀਂ ਉਹਨਾਂ ਨੂੰ ਮਤਲਬ ਫੀਡ ਪਾ ਸਕਦੇ ਹੋ। ਉਹਦਾ ਵੀ ਫਾਰਮੂਲਾ ਵਾ, ਉਹ ਐਨੀਮਲ ਟੂ ਐਨੀਮਲ ਆ। ਕਈ ਕਿਸਾਨ ਭਰਾ ਇਹ ਪੁੱਛਣਗੇ ਕਿ ਜੀ ਸਾਡੀ ਗਾਂ ਆਹ ਅਚਾਰ ਆ, ਮੈਂ ਅਚਾਰ ਕਿੰਨਾ ਪਾਵਾਂ, ਫੀਡ ਕਿੰਨੀ ਪਾਵਾਂ?
ਜੇ ਤੁਹਾਡੀ ਮੱਕੀ ਦੇ ਅਚਾਰ ਦੇ ਵਿੱਚ ਸਟਾਰਚ ਦੀ ਮਾਤਰਾ ਪੂਰੀ ਹੋਊਗੀ ਤਾਂ ਤੁਹਾਡੀ ਫੀਡ ਦੇ ਵਿੱਚ, ਜੇ ਮੰਨ ਲਓ ਤੁਹਾਡੀ 25 ਕਿਲੋ ਵਾਲੀ ਗਾਂ ਵੀ ਆ, ਉਹਦੀ ਵੀ ਫੀਡ ਦੇ ਵਿੱਚ ਜਿਹੜੀ ਮੱਕੀ ਆ, ਜਿਹੜੀ ਫਾਰਮੂਲੇ ਦੇ ਵਿੱਚ ਡਾਕਟਰ ਕਿਸੇ ਤੋਂ ਵੀ ਲਿਖਾਓਗੇ ਤਾਂ ਉਹ ਮੱਕੀ ਘਟਾ ਦੂਗਾ, ਕਿਉਂਕਿ ਅਚਾਰ ਦੇ ਵਿੱਚ ਤੁਹਾਡਾ ਸਟਾਰਚ ਪੂਰਾ ਹੋਊਗਾ। ਜਿਹੜੀਆਂ ਹਾਈ ਯੀਲਡ ਪਸ਼ੂ ਨੇ ਨਾ, ਜਿਨ੍ਹਾਂ ਨੂੰ 12-12, 15-15 ਕਿਲੋ ਫੀਡ ਰੋਜ਼ ਚਾਹੀਦੀ ਆ, ਉਹ ਫੀਡ ਵੀ ਜਦੋਂ ਬਣਦੀ ਆ, ਉਹਦੇ 'ਚ ਮੱਕੀ ਦੀ ਮਾਤਰਾ, ਫੀਡ ਤੇ ਮੱਕੀ ਦੀ ਮਾਤਰਾ ਘਟ ਜਾਂਦੀ ਆ। ਇਹ ਇਸ ਵਕਤ ਮੱਕੀ 30-35 ਰੁਪਏ ਕਿਲੋ ਮਿਲਣੀ ਆ। ਜੇ ਕਿਸੇ ਦੀ ਫੀਡ ਦੇ ਵਿੱਚ 2 ਕਿਲੋ ਮੱਕੀ ਘਟ ਗਈ ਤਾਂ 70 ਰੁਪਏ ਕੁਆਂਟਲ ਮਗਰ ਉਹਦਾ ਫਾਇਦਾ ਹੋ ਗਿਆ। ਸੋ ਕਹਿਣ ਦਾ ਮਤਲਬ ਆ ਵੀ ਆਪਾਂ ਖੇਤ ਚੋਂ ਜਿੰਨਾ ਆਪਦੇ ਖੇਤ ਚੋਂ ਪਸ਼ੂ ਦਾ ਢਿੱਡ ਭਰ ਦਿਆਂਗੇ, ਉਹਦੇ ਨਾਲ ਹੀ ਆਪਾਂ ਡੇਅਰੀ ਧੰਦੇ ਦੇ ਵਿੱਚ ਮੁਨਾਫੇ ਵਿੱਚ ਜਾ ਸਕਦੇ ਹਾਂ।